ਲੈ ਕੇ ਦਿਖਾਵਾਂ?
यार तुम्हारा लड़ने वाला काम भी नहीं करता है, बता यार, लड़ने से कुछ हो जाएगा यार?
ਲੈ ਕੇ ਦਿਖਾਵਾਂ?
ਉਹ ਭਰਾ ਖੜ ਗਿਆ ਕਰ ਯਾਰ।
ਨਹੀਂ, ਲੈ ਕੇ ਦਿਖਾਵਾਂ ਚਪੇੜਾਂ ਮਾਰ ਮਾਰ?
ਉਹ ਨਹੀਂ ਛੱਡ ਯਾਰ, क्या यार, लड़ाई करना है यार, तो बताओ।
ਦੱਸ। ਨਹੀਂ, ਤੂੰ ਇਹ ਦੱਸ, ਚਪੇੜਾਂ ਮਾਰ ਮਾਰ ਲੈ ਕੇ ਦਿਖਾਵਾਂ? ਉਹਨਾਂ ਨੇ ਆਪਣਾ ਨੰਬਰ ਲਿਖ ਲੈ ਯਾਰ,
वो बात बात तो करे, बात करा।
ਆ ਗੱਲ ਕਰੋ, ਆ ਗੱਲ ਕਰੋ ਯਾਰ, ਆ ਗੱਲ ਕਰ ਦਲਾਲ ਨਾਲ।
ਪੈਸੇ ਨਹੀਂ ਲੈਣੇ, ਇਹਦਾ ਨੰਬਰ ਲਿਖ ਤੂੰ, ਇਹਦਾ ਨੰਬਰ ਲਿਖ ਯਾਰ। ਉਹ ਇਹਦੀ ਗੱਲ ਹੀ ਨਹੀਂ ਕਰਨੀ ਯਾਰ ਇਹਦੇ ਨਾਲ, ਇਹਦਾ ਨੰਬਰ ਲਿਖ ਉੱਥੇ, ਇਹਦਾ ਦਲਾਰੇ ਦਾ ਲਿਖ ਕੇ ਦੇ।
ਕਿਹਦਾ? ਲੈ ਲੈ ਯਾਰ ਨੰਬਰ।
ਨੰਬਰ ਲਿਆ ਓਏ, ਗੱਲ ਨਹੀਂ ਕਰਨੀ।
ਕਹਿੰਦਾ ਦਲਾਲ ਦਾ ਨੰਬਰ ਲੈ ਦੇ।
ਕੱਢ ਕੇ ਦਿਖਾਵਾਂ?
मेरे क्या बोलेगा यार तू?
ਕੱਢ ਕੇ ਦਿਖਾਵਾਂ?
ਹਲੋ, ਉਹ ਯਾਰ ਲਿਖੇ ਤੇ ਉਹ ਬਹਿਸ ਕਰ ਰਿਹਾ ਯਾਰ।
क्या करने जाएगा? लिया।
ਭੈਣ ਦੇ ਤੈਨੂੰ ਦੱਸਾਂ, ਮੈਨੂੰ ਸਿਖਾਈ ਆ ਰਹੇ ਆ ਨਾਲ ਦੂੰਗਾ ਫੁੱਦੀ ਦੇ ਆ 500 ਦੀ ਦਿਹਾੜੀ ਤੇ ਤੂੰ ਇੰਨਾ ਦਾ ਫੁੱਦੀ ਦੇ ਫੂਕ ਦਿੰਦਾ।
बात करा।
ਹੈਲੋ, ਹੋਰ ਦਿੱਤਾ ਇਹ। ਹਾਂਜੀ ਦਲਾਰਾ ਜੀ,
मैं बड़ा
ਬੰਦੇ ਦਾ ਬੰਦੇ ਫਿਰ ਠੰਡੇ ਰੱਖ।
ਹਿੰਦੀ ਲਿਖੀ ਹੈ, ਹਿੰਦੀ ਲਿਖ।
ਮੈਂ ਨਹੀਂ ਯਾਰ ਮਿਲਣਾ, ਗੱਲ ਖਤਮ। ਮੇਰੀ ਗੱਲ ਸੁਣ, ਮੈਂ ਨਹੀਂ ਮਿਲਣਾ, ਠੀਕ ਆ? ਮੈਂ ਤਾਂ ਲੈ ਕੇ ਜਾਣਾ ਹੁਣੀ, ਸਿੱਧੀ ਗੱਲ ਆ। ਮੈਂ ਬਾਚੋ ਬੂਚੋ ਵਾਲਾ ਨੀਗਾ, ਮੈਂ ਫੋਨਾਂ ਵਾਲਾ ਨੀਗਾ। ਲੈ ਦੋ ਓਏ, ਭੈਣ ਦੀ ਫੁੱਦੀ ਰੋਡੇ ਦੇ ਲਾਰੇ ਦੀ ਨਾਲ। ਹੈਲੋ, ਹੋ ਗਿਆ ਉਧਰ ਗੱਲ, ਤੂੰ ਦੇ 500। ਤੂੰ ਕਹ ਜਦ ਮਨ ਕਰੂਗਾ ਉਦੋਂ ਆਊਗਾ ਇਹਨਾਂ ਨਾਲ, ਉਹਨੂੰ ਵੀ ਕਹਿ ਦੀ ਨਾਲ। ਹੈਲੋ, ਸਾਡੇ ਪਿੰਡ 'ਚ ਜੂਆ ਚੱਲਦਾ ਫੁੱਦੀ ਦੇ ਉਹ, ਅਸੀਂ ਐਂ ਚੱਲਣ ਦੇ ਦਈਏ?
500 ਰੁਪਏ ਮੰਗਦਾ ਪਿਆ ਉਹ। 300 ਦੇ ਦੇ ਕਹਿੰਦਾ।
500 ਲੈਣਾ ਯਾਰ।
500 ਕਹਿੰਦਾ ਉਹ।
ਉਹਨੂੰ ਕਹ ਭਿਖਾਰੀ ਆ ਮੈਂ, 500 ਹੀ ਲੈਣਾ। ਇਹਨੂੰ ਚ ਬਾਂਹ ਪਾ ਕੇ ਲੈ ਲਓ, ਸਿੱਧੀ ਗੱਲ ਆ। ਹੁਣ ਤਾਂ ਪਿਆਰ ਨਾਲ ਲੈ ਰਿਹਾ, ਨਹੀਂ ਫੇਰ ਕਾਉਂਸਲਰ ਆਊਗਾ, ਫਿਰ ਤਾਂ ਦੇਗਾ।
ਹਾਂਜੀ। ਹੈਲੋ।
ਯਾਰ ਗੱਲ ਨਹੀਂ ਕਰਨੀ, ਬਸ 500 ਦੇ, 300 ਨਹੀਂ।
ਇੱਕ ਮਿੰਟ ਕਰਾ ਹੈਲੋ।
ਇਹਨੂੰ ਸਮਝਾ ਮੈਂ ਕੌਣ ਆ, ਇਹਨੂੰ ਸਮਝਾਈ ਦਲਾਰੇ।
ਕਰਾ ਦੇ ਯਾਰ, ਕਰਾ ਦੇ ਪਰ ਯਾਰ।
ਹੈਲੋ।
500 ਦੇ, 300 ਕਹਿੰਦਾ ਉਹ, ਤੂੰ 500, 500 ਦੇ ਦੇ
ਦੇ ਦੇ ਦੇ ਦੇ। ਦੇ ਦੇ।
फिर बेव कहाँ खुला है
ਓਏ, ਫੁੱਦੀ ਬਣਦਾ ਦੇ।
यार? वो 1000 के 1000 में दे दूंगा यार, बता।
ਦੁਆ ਲਓ।
1000 ਦੇ ਫਿਰ, ਦੇ 1000, 1000 ਦੇ।
1000, 2000 का 2000 दे दूंगा, बात तो कर ले कम से कम।
ਹੁਣ ਤੂੰ 1000 ਹੀ ਚਾਹੀਦਾ, ਹੁਣ 1000 ਲੈ ਕੇ ਜਾਊਂ।
ਲੈ ਲਿਖਾ ਦੇ ਯਾਰ,
ਆ ਲੈ, ਆਹੀ ਕਲਮ ਨਾਲ ਲਿਖਦੇ ਹੋ ਨਾ, 1000 ਲੈ ਕੇ ਜਾਊਂ।
ਮੁੰਡੀ ਲਿਖਾ ਦੇ।
ਲੈ 1000 ਲਊਂਗਾ
ਆ ਤਾਂ 2000 ਲਿਖਤੇ ਤੂੰ,
ਨਾ, ਐ ਪਾਇਆ
2000 लिखा है
ਦੋ ਲਿਖਤੇ ਆ।
ਤੇ ਤੂੰ ਦੋ ਹੀ ਦੇ ਦੇ ਜੇ ਤੇਰੀ ਜੋ।
यार। मतलब हम लोग का यार तो झूठों में पता है यार, बता तू है
ਯਾਰ ਤੁਸੀਂ ਕਮਾਉਂਦੇ ਨਹੀਂ
यार, तो हम लोग लेबर हैं यार।
ਲਿਖਾ ਦੇ ਯਾਰ, ਮੈਂ ਜਾਵਾਂ।
ਤੁਸੀਂ ਲੇਬਰ ਹੋ ਨਾ, ਉਹਨੇ ਛੱਡੇ ਹੋਏ ਹੋ। 1000 ਲੈਣਾ।
ਆ ਫੜ ਯਾਰ।
500 ਹੋਰ ਦੇ।
500 ਹੋਰ ਨਹੀਂ ਮੇਰੇ ਕੋਲ ਹੈਗਾ ਵੀਰੇ ਯਾਰ। ਮੈਂ ਤੈਨੂੰ 500 ਦੇਤਾ ਨਾ, ਤੂੰ ਯਾਰ ਆਪ ਆਪਣੇ।
ਬੰਟੀ, ਮੈਨੂੰ ਮਜਬੂਰ ਨਾ ਕਰ।
ਓ ਯਾਰ, ਮੈਂ ਮਜਬੂਰੀ ਵਾਲੀ ਗੱਲ ਨੀ, ਤੇਰੇ ਸਾਹਮਣੇ ਗੱਲ ਕਰੀ ਨਾ।
ਮੈਂ ਲੈ ਫਿਰ ਉਹਦੇ ਜੂਆ ਚਲਾ ਕੇ
चलो जा यार,
ਤੇਰੇ ਸਾਹਮਣੇ 500 ਗਿਆ
ਦਿਖਾ।
जा यार, बात भाई है यार,
ਨਾ।
ਮੈਂ ਨਹੀਂ ਜਾਣਾ ਯਾਰ ਦਲਾਰੇ।
बात
ਲੈ ਕੇ ਦਿਖਾਵਾਂ?
यार तुम्हारा लड़ने वाला काम भी नहीं करता है बता यार, लड़ने से कुछ हो जाएगा यार।
ਲੈ ਕੇ ਦਿਖਾਵਾਂ?
और पूरा खा लिया यार।
ਨਹੀਂ, ਲੈ ਕੇ ਦਿਖਾਵਾਂ ਚਪੇੜਾ ਮਾਰ ਮਾਰ?
और नहीं यार, क्या यार लड़ाई करना है यार, तो बताओ।
ਦੱਸ। ਨਹੀਂ, ਤੂੰ ਇਹ ਦੱਸ, ਚਪੇੜਾ ਮਾਰ ਮਾਰ ਲੈ ਕੇ ਦਿਖਾਵਾਂ? ਉਹਨਾਂ ਨੇ ਆਪਣਾ ਨੰਬਰ ਲਿਖ ਲੈ ਯਾਰ,
और बात बात तो करे, बात करा।
ਆ ਗੱਲ ਕਰੋ, ਆ ਗੱਲ ਕਰੋ ਯਾਰ, ਆ ਗੱਲ ਕਰੋ ਦਲਾਲ ਨਾਲ।
ਪੈਸੇ ਨਹੀਂ ਲੈਣੇ, ਇਹਦਾ ਨੰਬਰ ਲਿਖ ਤੂੰ, ਇਹਦਾ ਨੰਬਰ ਲਿਖ ਯਾਰ। ਉਹ ਇਹਦੀ ਗੱਲ ਹੀ ਨਹੀਂ ਕਰਨੀ ਯਾਰ ਇਹਦੇ ਨਾਲ। ਇਹਦਾ ਨੰਬਰ ਲਿਖ ਉੱਥੇ, ਇਹਦਾ ਦਲਾਰੇ ਦਾ ਲਿਖ ਕੇ ਦੇ।
ਕਿਹਦਾ? ਨਹੀਂ ਨਹੀਂ ਯਾਰ, ਨੰਬਰ
ਨੰਬਰ ਲਿਆ ਓਏ, ਗੱਲ ਨਹੀਂ ਕਰਨੀ।
ਕਹਿੰਦਾ ਦਲਾਲ ਦਾ ਨੰਬਰ ਲੈ ਦੇ।
ਕੱਢ ਕੇ ਦਿਖਾਵਾਂ?
मेरे क्या बोलेगा यार तू,
ਕੱਢ ਕੇ ਦਿਖਾਵਾਂ?
ਹਲੋ, ਉਹ ਯਾਰ ਨੀਚੇ ਤੇ ਪੈਸੇ ਕੱਢ ਰਿਹਾ ਯਾਰ।
क्या करने जाएगा? लिया
ਭੈਣ ਦੇ ਤੈਨੂੰ ਦੱਸਾਂ, ਮੈਨੂੰ ਸਿਖਾਈ ਆ ਰਹੇ ਆ।
बात करा।
ਦੂੰਗਾ ਫੁੱਦੀ ਦੇ ਆ 500 ਦੀ ਦਿਹਾੜੀ ਤੇ ਤੂੰ ਇੰਨਾ ਨਾ ਫੁੱਦੀ ਦੇ ਫੂਕ ਦਿੰਨਾ। ਹੈਲੋ, ਹੋਰ ਦਿੱਤਾ ਇਹ। ਹਾਂਜੀ ਦਲਾਰਾ ਜੀ,
मैं बड़ा तू बुला ले तो
ਬੰਦੇ ਦਾ ਬੰਦੇ ਫਿਰ ਠੰਡੇ ਰੱਖ।
ਹਿੰਦੀ ਲਿਖੀ ਹੈ, ਹਿੰਦੀ ਲਿਖੀ।
ਮੈਂ ਨਹੀਂ ਯਾਰ ਮਿਲਣਾ, ਗੱਲ ਖਤਮ। ਮੇਰੀ ਗੱਲ ਸੁਣ, ਮੈਂ ਨਹੀਂ ਮਿਲਣਾ, ਠੀਕ ਆ? ਮੈਂ ਤਾਂ ਲੈ ਕੇ ਜਾਣਾ ਹੁਣੀ, ਸਿੱਧੀ ਗੱਲ ਆ। ਮੈਂ ਬਾਚੋ ਬੂਚੋ ਵਾਲਾ ਨੀਗਾ, ਮੈਂ ਫੋਨਾਂ ਵਾਲਾ ਨੀਗਾ। ਲੈ ਦੋ ਓਏ, ਭੈਣ ਦੀ ਫੁੱਦੀ ਰੋਡੇ ਦੇ ਲਾਰੇ ਦੀ ਨਾਲ। ਹੈਲੋ, ਹੋ ਗਿਆ ਉਧਰ ਗੱਲ, ਤੂੰ ਦੇ 500। ਤੂੰ ਕਹ ਜਦ ਮਨ ਕਰੂਗਾ ਉਦੋਂ ਆਊਗਾ ਇਹਨਾਂ ਨਾਲ। ਉਹਨੂੰ ਵੀ ਕਹਿ ਦੀ ਨਾਲ। ਹੈਲੋ, ਸਾਡੇ ਪਿੰਡ 'ਚ ਜੂਆ ਚੱਲਦਾ ਫੁੱਦੀ ਦੇ ਉਹ, ਅਸੀਂ ਐਂ ਚੱਲਣ ਦੇ ਦਈਏ?
500 ਰੁਪਏ ਮੰਗਦਾ ਪਿਆ ਉਹ। 300 ਦੇ ਦੇ ਕਹਿੰਦਾ।
500 ਲੈਣਾ ਯਾਰ।
500 ਕਹਿੰਦਾ ਉਹ।
ਉਹਨੂੰ ਕਹ ਭਿਖਾਰੀ ਆ ਮੈਂ, 500 ਹੀ ਲੈਣਾ। ਇਹਨੂੰ ਚ ਬਾਂਹ ਪਾ ਕੇ ਲੈ ਲਓ, ਸਿੱਧੀ ਗੱਲ ਆ। ਹੁਣ ਤਾਂ ਪਿਆਰ ਨਾਲ ਲੈ ਰਹੇ ਨੇ, ਫਿਰ ਕਾਉਂਸਲਰ ਆਊਗਾ ਫਿਰ ਤਾਂ ਦੇਗਾ।
ਹਾਂਜੀ, ਹੈਲੋ
ਯਾਰ ਗੱਲ ਨਹੀਂ ਕਰਨੀ, ਬਸ 500 ਦੇ, 300 ਨਹੀਂ।
ਇੱਕ ਬੜਾ ਨਗਰ ਆ ਤੇ ਹੈਲੋ,
ਇਹਨੂੰ ਸਮਝਾ ਮੈਂ ਕੌਣ ਆ, ਮੈਨੂੰ ਸਮਝਾਈ ਦਲਾਰੇ।
ਕਰਾ ਦੇ ਯਾਰ, ਕਰਾ ਦੇ ਪਰ ਯਾਰ।
ਹੈਲੋ,
500 ਦੇ, 300 ਕਹਿੰਦਾ ਉਹ, ਤੂੰ 500 500 ਦੇ ਦੇ
ਮਾਰ ਦੇ ਕੇ ਮਿੰਟ ਦੇ ਦੇ।
दे दे, कहाँ खुला है?
ਓਏ। ਫੁੱਦੀ ਬਣਦਾ ਦੇ।
यार, वो 1000 के 1000 में दे दूंगा यार। बता, 1000, 2000 का 2000 दे दूंगा, बात तो कर ले कम से कम।
1000 ਦੇ ਫਿਰ, ਦੇ 1000। 1000 ਦੇ ਹੁਣ ਤੂੰ, 1000 ਹੀ ਚਾਹੀਦਾ ਹੁਣ।
ਲੈ ਲਿਖਾ ਦੇ ਯਾਰ,
1000 ਲੈ ਕੇ ਜਾਊਂ। ਆ ਲੈ, ਆਹੀ ਕਲਮ ਨਾਲ ਲਿਖਦੇ ਹੋ ਨਾ, 1000 ਲੈ ਕੇ ਜਾਊਂ।
ਮੁੰਡੀ ਲਿਖਾ ਦੇ।
ਲੈ, 1000 ਲਊਂਗਾ।
ਆ ਤਾਂ 2000 ਲਿਖਤੇ ਤੂੰ।
ਨਾ ਐ ਪਾਇਆ
2000 लिखा है।
ਦੋ ਲਿਖਤੇ ਆ।
ਤੇ ਤੂੰ ਦੋ ਹੀ ਦੇ ਦੇ ਜੇ ਤੇਰੀ ਜ਼ਰੂਰਤ।
यार। मतलब हम लोग का यार तो झूठों में पता है यार, बता तू है
ਯਾਰ ਤੁਸੀਂ ਕਮਾਉਂਦੇ ਨਹੀਂ?
यार, तो हम लोग लेबर हैं यार।
ਲਿਖਾ ਦੇ ਯਾਰ, ਮੈਂ ਜਾਵਾਂ।
ਤੁਸੀਂ ਲੇਬਰ ਹੋ ਨਾ, ਉਹਨੇ ਛੱਡੇ ਹੋਏ ਹੋ। 1000 ਲੈਣਾ।
ਆ ਫੜ ਯਾਰ।
1000, 500 ਹੋਰ ਦੇ।
500 ਹੋਰ ਨਹੀਂ ਮੇਰੇ ਕੋਲ ਹੈਗਾ ਵੀਰੇ। ਯਾਰ, ਮੈਂ ਤੈਨੂੰ 500 ਦੇਤਾ ਨਾ, ਤੂੰ ਯਾਰ ਆਪ ਆਪਣੇ।
ਬੰਟੀ, ਮੈਨੂੰ ਮਜਬੂਰ ਨਾ ਕਰ।
ਉਹ ਯਾਰ, ਮੈਂ ਮਜਬੂਰੀ ਵਾਲੀ ਗੱਲ ਨੀ, ਤੇਰੇ ਸਾਹਮਣੇ ਗੱਲ ਕਰੀ ਨਾ।
ਮੈਂ ਲੈ ਫਿਰ ਉਰੇ ਜੂਆ ਚਲਾ ਕੇ
चलो जा यार,
ਤੇਰੇ ਸਾਹਮਣੇ 500 ਗਿਆ
ਦਿਖਾ।
हो जा यार, बात भाई है यार,
ਨਾ।
ਮੈਂ ਨਹੀਂ ਜਾਣਾ ਯਾਰ ਦਲਾਰੇ।
बात।